Father's Day ਮੌਕੇ ਸੁਖਬੀਰ ਬਾਦਲ ਨੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰਦਿਆਂ ਇੱਕ ਵੀਡੀਓ ਸਾਂਝੀ ਕੀਤੀ ਹੈ। ਸੁਖਬੀਰ ਬਾਦਲ ਨੇ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕਰਦਿਆਂ ਲਿਖਿਆ, ਮੇਰੇ ਸਤਿਕਾਰਯੋਗ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ। ਬਾਦਲ ਸਮੁੱਚੇ ਪੰਜਾਬੀਆਂ ਦੇ ਸਤਿਕਾਰਯੋਗ ਨੇ। ਅਜੋਕੇ ਪੰਜਾਬ ਦੇ ਨਿਰਮਾਣ 'ਚ ਉਹਨਾਂ ਦਾ ਬਹੁਤ ਮਹੱਤਵਪੂਰਨ ਯੋਗਦਾਨ ਹੈ। ਉਹਨਾਂ ਨੇ ਪੰਥ, ਪੰਜਾਬ ਤੇ ਪੰਜਾਬੀਆਂ ਦੇ ਹੱਕਾਂ ਲਈ ਅਨੇਕਾਂ ਸੰਘਰਸ਼ ਲੜੇ, ਜੇਲ੍ਹਾਂ ਕੱਟੀਆਂ ਤੇ ਅਨੇਕਾਂ ਤਸੀਹੇ ਸਹੇ। ਉਹ ਪੰਜਾਬੀਆਂ ਦੇ ਹਰਮਨ ਪਿਆਰੇ ਆਗੂ ਸਨ। ਇਸ ਕਰਕੇ ਹੀ ਉਹਨਾਂ ਨੂੰ ਪੰਜ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣ ਕੇ ਪੰਜਾਬੀਆਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਅੱਜ ਉਹਨਾਂ ਨੂੰ ਯਾਦ ਕਰਦਿਆਂ ਮਹਿਸੂਸ ਕਰਦਾ ਹਾਂ ਕਿ ਉਹਨਾਂ ਦੀ ਘਾਟ ਸਦਾ ਰੜਕਦੀ ਰਹੇਗੀ।
ਮੇਰੇ ਪਿਤਾ ਬਾਦਲ ਸਾਹਿਬ ਨੇ ਮੈਨੂੰ ਇੱਕ ਗੱਲ ਕਹੀ, ਕਿਹਾ ਸੁਖਬੀਰ, ਜ਼ਿੰਦਗੀ ਵਿੱਚ ਓਨਾ ਹੀ ਵਾਅਦਾ ਕਰੀਂ ਜਿੰਨਾ ਪੂਰਾ ਕਰ ਸਕੇ, ਕਿਉਂਕਿ ਸਿਆਸਤਦਾਨ ਜਿਹੜਾ ਵਾਅਦਾ ਪੂਰਾ ਨਹੀਂ ਕਰਦਾ, ਲੋਕੀ ਉਹਦੇ ਤੇ ਵਿਸ਼ਵਾਸ ਨਹੀਂ ਕਰਦੇ। ਪੰਜ ਵਾਰ ਮੁੱਖ ਮੰਤਰੀ ਬਣਨਾ ਉਹ ਇਨਸਾਨ ਬਣ ਸਕਦਾ ਹੈ ਜਿਹਦੇ ਤੇ ਜਨਤਾ ਬਾਰ-ਬਾਰ ਵਿਸ਼ਵਾਸ ਰੱਖਦੀ ਹੈ। ਉਹਨਾਂ ਦੀ ਕਮੀ ਬਹੁਤ ਮਹਿਸੂਸ ਹੋ ਰਹੀ ਹੈ, ਕਿਉਂਕਿ ਭਾਵੇਂ ਬਜ਼ੁਰਗ ਸੀ, ਪਰ ਜਦੋਂ ਘਰੇ ਬੈਠੇ ਕੋਈ ਵੀ ਸਮੱਸਿਆ ਆਉਂਦੀ, ਅਸੀਂ ਉਹਨਾਂ ਕੋਲੇ ਜਾਂਦੇ, ਸਲਾਹ ਲੈਂਦੇ ਤੇ ਸਾਨੂੰ ਸਹੀ ਰਾਹ ਪਾਉਂਦੇ। ਮੈਂ ਕੋਸ਼ਿਸ਼ ਕਰੂੰਗਾ ਕਿ ਜਿਸ ਸੋਚ ਲੈ ਕੇ ਬਾਦਲ ਸਾਹਿਬ ਨੇ ਪੰਜਾਬ ਨੂੰ ਅੱਗੇ ਲੈ ਕੇ ਗਏ, ਜਿਸ ਤਰੀਕੇ ਨਾਲ ਬਾਦਲ ਸਾਹਿਬ ਨੇ ਸੇਵਾ ਕੀਤੀ, ਜਿਵੇਂ ਸਾਰੇ ਵਰਗ ਦੇ ਲੋਕਾਂ, ਸਾਰੇ ਧਰਮਾਂ ਦੇ ਲੋਕਾਂ ਨੂੰ ਇਕੱਠੇ ਰੱਖਿਆ, ਉਹੀ ਤਰੀਕੇ ਨਾਲ ਮੈਂ ਵੀ ਚੱਲਾਂਗਾ ਤਾਂ ਸਮੁੱਚੀ ਪਾਰਟੀ ਵੀ ਚੱਲੇਗੀ।
Subscribe to One India channel and never miss an update.